ਕਬੀਰ ਜੋ ਤੁਹਿ ਸਾਧ ਪਿਰਮ ਕੀ ਪਾਕੇ ਸੇਤੀ ਖੇਲ, ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਜਿਵੇਂ ਕਿ ਆਪਾਂ ਰਾਤ ਇੱਕ ਸ਼ਲੋਕ ਇਸ ਤੋਂ ਪਹਿਲਾਂ ਵਾਲਾ ਸਰਵਣ ਕੀਤਾ ਸੀ, ਕਬੀਰ ਜੋ ਤੁਹਿ ਸਾਧ ਪਿਰਮ ਕੀ ਸੀਸ ਕਾਟ ਕਰ ਗੋਏ। ਕਹਿਣ ਲੱਗੇ ਜੇ ਪ੍ਰਮਾਤਮਾ ਦੇ ਨਾਲ ਪਿਆਰ ਕਰਦਾ ਹੈ ਨਾ, ਪ੍ਰਮਾਤਮਾ ਨਾਲ ਪ੍ਰੇਮ ਦੀ ਖੇਡ ਖੇਡਣੀ ਹੈ ਤੇ ਉਹ ਖੇਡ ਕੋਈ ਸੌਖੀ ਨਹੀਂ ਖੇਡੀ ਜਾਣੀ। ਉਹਦੇ ਵਾਸਤੇ ਤੈਨੂੰ ਆਪਣਾ ਸੀਸ ਕੱਟ ਕੇ ਉਹਦੀ ਗੇਂਦ ਬਣਾਉਣੀ ਪੈਣੀ ਹੈ। ਗੋਏ ਦਾ ਮਤਲਬ ਹੈ ਗੇਂਦ ਬਣਾਉਣੀ। ਇਹਦਾ ਭਾਵ ਇਹ ਹੈ ਕਿ ਪਰਮਾਤਮਾ ਪ੍ਰਭੂ ਦੇ ਮਾਰਗ ਤੇ ਚੱਲਣਾ ਇਹ ਅਵਕਟ ਘਾਟੀ, ਭਾਵ ਇਹ ਕੋਈ ਪੱਧਰਾ ਰਸਤਾ ਨਹੀਂ, ਇਹ ਬਹੁਤ ਬੰਦੇ ਦੇ ਰਸਤੇ ਵਿੱਚ ਰੁਕਾਵਟਾਂ ਆਉਂਦੀਆਂ ਨੇ। ਬੜਾ ਬੰਦੇ ਦਾ ਮਨ ਜਿਹੜਾ ਹੈ ਉਹ ਬੁਰਿਆਈਆਂ ਵਾਲੇ ਪਾਸੇ ਨੂੰ ਝੁਕਦਾ ਹੈ, ਭੱਜਦਾ ਹੈ। ਜਿਹਨੂੰ ਆਪਾਂ ਕਹਿ ਦਿੰਦੇ ਕਿ ਛੁੱਟ ਛੁੱਟ ਕੇ ਬੰਦੇ ਦੇ ਹੱਥ ਦੇ ਵਿੱਚੋਂ ਇਹ ਨਿਕਲ ਕੇ ਭੱਜਦਾ ਮਨ। ਪਰ ਕਬੀਰ ਸਾਹਿਬ ਜੀ ਕਹਿਣ ਲੱਗੇ, ਭਾਈ ਫਿਰ ਵੀ ਜੇਕਰ ਤੁਹਾਡੇ ਅੰਦਰ ਸਾਧ ਪਿਰਮ ਜੀ, ਜੇਕਰ ਇਹ ਖੇਡ ਖੇਡਣ ਦੀ ਤੁਹਾਡੇ ਅੰਦਰ ਚਾਹਨਾ ਹੈ, ਤੇ ਕਹਿਣ ਲੱਗੇ ਕਿ ਸੀਸ ਕਾਟ ਕਰ ਗੋਏ, ਆਪਣਾ ਸਿਰ ਕੱਟ ਕੇ ਤੇ ਇਹਦੀ ਗੇਂਦ ਬਣਾਉਣੀ ਪੈਣੀ ਹੈ, ਰਸਤਾ ਔਖਾ ਹੈ। ਤੇ ਅਗਲਾ ਜਿਹੜਾ ਸ਼ਲੋਕ ਅੱਜ ਵਾਲਾ ਹੈ, ਕਹਿਣ ਲੱਗੇ ਕਬੀਰ ਜੋ ਤੋਇ ਸਾਧ ਪਿਰਮ ਕੀ ਪਾਕੇ ਸੇਤੀ ਖੇਲ। ਜੇਕਰ ਪ੍ਰਭੂ ਨਾਲ ਪ੍ਰੇਮ ਦੀ ਖੇਡ ਖੇਡਣ ਦਾ ਤੇਰੇ ਅੰਦਰ ਕੋਈ ਚਾਅ ਹੈ, ਕੋਈ ਅੰਦਰ ਤਮੰਨਾ ਹੈ, ਇੱਛਾ ਹੈ, ਕਹਿਣ ਲੱਗੇ ਫਿਰ ਇੱਕ ਕੰਮ ਕਰ, ਪਾਕੇ ਸੇਤੀ ਖੇਲ, ਪੱਕੇ ਖਿਡਾਰੀ ਦੇ ਨਾਲ ਖੇਡੀਂ, ਪੱਕੇ ਗੁਰੂ ਦੇ ਲੜ ਲੱਗ ਕੇ ਉਸ ਮਾਰਗ ਤੇ ਚੱਲੀਂ, ਕੱਚੇ ਨਾਲ ਨਹੀਂ। ਹੁਣ ਕੱਚੇ ਖਿਡਾਰੀ ਦੇ ਨਾਲ ਖੇਡਾਂਗੇ ਤੇ ਕਹਿਣ ਲੱਗੇ ਕਿ ਉਹ ਫਿਰ ਬੰਦਾ ਧੋਖਾ ਖਾਂਦਾ ਹੈ, ਉਹ ਖੇਡ ਨਹੀਂ ਪੂਰੀ ਨੇਪਰੇ ਚੜ੍ਹਦੀ। ਕਹਿਣ ਲੱਗੇ ਜੋ ਤੋਇ ਸਾਧ ਪਿਰਮ ਕੀ ਪਾਕੇ ਸੇਤੀ ਖੇਲ, ਪੱਕੇ ਖਿਡਾਰੀ ਦੇ ਨਾਲ, ਭਾਵ ਕਿ ਸੱਚੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਕਿਸੇ ਕਰਮ ਕਾਂਡੀ, ਕਿਸੇ ਵਹਿਮਾਂ ਭਰਮਾਂ ਚ ਪਾਉਣ ਵਾਲੇ ਦੇ ਮਗਰ ਨਹੀਂ ਲੱਗਣਾ। ਪੱਕੇ ਗੁਰੂ ਦੇ ਲੜ ਲੱਗ ਕੇ, ਸੱਚੇ ਗੁਰੂ ਦੇ ਲੜ ਲੱਗ ਕੇ ਤੇ ਕਹਿਣ ਲੱਗੇ ਕਿ ਇਸ ਪ੍ਰੇਮ ਦੀ ਖੇਡ ਨੂੰ ਖੇਡੀਏ। ਤੇ ਨਾਲ ਹੀ ਅਗਲਾ ਬਚਨ ਹੈ, ਕਾਚੀ ਸਰਸੋਂ ਪੇਲ ਕੈ। ਕੱਚੀ ਸਰੋਂ ਨੂੰ ਜੇਕਰ ਅਸੀਂ ਕੀ ਇਹਨੂੰ ਕੋਹਲੂ ਕਹਿੰਦੇ ਨੇ, ਕੋਹਲੂ ਦੇ ਵਿੱਚ ਜੇਕਰ ਉਸ ਨੂੰ ਪੀੜਾਂਗੇ, ਕਹਿਣ ਲੱਗੇ ਕਿ ਕੱਚੀ ਸਰੋਂ ਚੋਂ ਕੁਝ ਨਹੀਂ ਜੇ ਨਿਕਲਣਾ, ਨਾ ਖਲ ਭਈ ਨਾ ਤੇਲ, ਨਾ ਉਹਦੀ ਖਲ ਬਣਨੀ ਹੈ ਤੇ ਨਾ ਹੀ ਉਹਦੇ ਚੋਂ ਤੇਲ ਨਿਕਲਣਾ ਹੈ। ਤਾਂ ਕਹਿੰਦੇ ਕਿ ਪੱਕੇ ਗੁਰੂ ਦੇ ਲੜ ਲੱਗ ਕੇ ਹੀ ਇਸ ਖੇਡ ਨੂੰ ਖੇਡਿਆ ਜਾ ਸਕਦਾ ਹੈ, ਕੱਚੇ ਦੇ ਨਾਲ ਨਹੀਂ।
ਕੱਚੇ ਦੇ ਨਾਲ ਜੇਕਰ ਗੁਰੂ ਦੇ ਮਗਰ ਲੱਗਾਂਗੇ, ਕਿਸੇ ਪਖੰਡੀ ਦੇ, ਕਿਸੇ ਵਹਿਮਾਂ ਭਰਮਾਂ 'ਚ ਪਾਉਣ ਵਾਲੇ ਦੇ ਮਗਰ ਲੱਗਾਂਗੇ ਤੇ ਕਹਿਣ ਲੱਗੇ ਉਹ ਹਾਲ ਹੋ ਜਾਣਾ ਜਿਵੇਂ ਕੱਚੀ ਸਰ੍ਹੋਂ ਨੂੰ ਆਪਾਂ ਉਹ ਲੈ ਜਾਈਏ ਕੋਹਲੂ ਦੇ, ਉਹਦੇ ਵਿੱਚੋਂ ਨਾ ਤਾਂ ਤੇਲ ਨਿਕਲਣਾ, ਨਾ ਖਲ ਨਿਕਲਣੀ ਹੈ, ਕੁਛ ਨਹੀਂ ਬਣਨਾ। ਇੱਕ ਟਾਈਮ ਖਰਾਬ ਕਰਨ ਵਾਲੀ ਗੱਲ ਹੈ, ਆਪਣੀ ਫਸਲ ਖਰਾਬ ਕਰਨ ਵਾਲੀ ਗੱਲ ਹੈ। ਇਸ ਤੋਂ ਅਗਲਾ ਬਚਨ, ਢੂੰਡਤ ਡੋਲੈ ਅੰਧਗਤ, ਅਰ ਚੀਨਤ ਨਹੀਂ ਸੰਤ, ਕਹਿ ਨਾਮਾ ਕਿਉ ਪਾਈਐ, ਬਿਨ ਭਗਤੈ ਭਗਵੰਤ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਢੂੰਡਤ ਡੋਲੈ ਅੰਧਗਤ। ਕਹਿਣ ਲੱਗੇ ਕਿ ਜੋ ਮਨੁੱਖ ਪ੍ਰਭੂ ਦੀ ਭਾਲ ਤਾਂ ਕਰਦੇ ਹਨ ਪਰ ਭਗਤ ਜਨਾਂ ਨੂੰ ਪਛਾਣ ਨਹੀਂ ਸਕਦੇ, ਉਹ ਅੰਨ੍ਹਿਆਂ ਵਾਂਗ ਜੋ ਟੱਕਰਾਂ ਮਾਰਦੇ ਨੇ। ਢੂੰਡਤ ਡੋਲੈ ਅੰਧਗਤ, ਅੰਨ੍ਹਿਆਂ ਦੀ ਤਰ੍ਹਾਂ, ਜਿਵੇਂ ਅੰਨ੍ਹੇ ਦੀ ਹਾਲਤ ਹੁੰਦੀ ਹੈ। ਢੂੰਡਤ ਡੋਲੈ, ਲੱਭਦਾ ਵੀ ਫਿਰਦਾ, ਡੋਲਦਾ ਵੀ ਫਿਰਦਾ ਹੈ। ਅਰ ਚੀਨਤ ਨਹੀਂ ਸੰਤ, ਕਹਿਣ ਲੱਗੇ ਕਿ ਚੀਨਤ ਨਹੀਂ ਦਾ ਮਤਲਬ ਕਿ ਪਛਾਣਨਾ। ਕਹਿਣ ਲੱਗੇ ਕਿ ਪ੍ਰਭੂ ਦੇ ਭਗਤਾਂ ਨੂੰ ਪਛਾਣ ਆਉਂਦੀ ਨਹੀਂ। ਚੇਤੇ ਰੱਖਣਾ, ਇੱਕ ਬਚਨ ਆਉਂਦਾ ਹੈ ਅਰਦਾਸ ਦੇ ਵਿੱਚ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ। ਵਿਵੇਕ ਦਾ ਦਾਨ ਬਹੁਤ ਵੱਡੇ ਗੁਣ ਨੇ। ਇਹ ਜਿਹੜੇ 5-7 ਗੁਣ ਇਹਦੇ ਵਿੱਚ ਗਿਣੇ ਨੇ ਨਾ, ਇਹ ਗੁਣ ਪਰਮਾਤਮਾ ਦੇ ਕੋਲੋਂ ਮੰਗਣੇ ਨੇ। ਵਿਵੇਕ ਦਾ ਮਤਲਬ ਹੈ ਚੰਗੇ ਮਾੜੇ ਦੀ ਪਛਾਣ ਕਰਨ ਦੀ ਸਮਰੱਥਾ, ਕੀ ਚੰਗਾ ਹੈ ਤੇ ਕੀ ਮਾੜਾ, ਇਹ ਪਛਾਣ ਕਰਨ ਦੀ ਤਾਕਤ, ਬੁੱਧੀ, ਅਕਲ, ਜਿਸ ਦੇ ਨਾਲ ਇਹ ਪਛਾਣ ਆਵੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਉਸ ਤੋਂ ਅਗਲਾ ਹੈ ਦਾਨਾ ਸਿਰ ਦਾਨ, ਨਾਮ ਦਾਨ। ਦਾਨਾ ਸਿਰ ਦਾਨ, ਦਾਨਾਂ ਦੇ ਵਿੱਚੋਂ ਸਿਰੇ ਦਾ ਦਾਨ, ਸਿਰਮੌਰ ਦਾਨ, ਸਭ ਤੋਂ ਵੱਡਾ ਦਾਨ ਉਹ ਕਿਹੜਾ ਹੈ? ਨਾਮ ਦਾਨ। ਇਹ ਦਾਨ ਮੰਗੇ ਨੇ ਗੁਰੂ ਕੋਲੋਂ, ਇਹ ਮੰਗਾਂ ਮੰਗੀਆਂ ਨੇ, ਸਤਿਗੁਰੂ ਕਿਰਪਾ ਕਰਨੀ, ਇਹ ਬਖਸ਼ ਦੇ। ਇੱਥੇ ਵੀ ਕਹਿਣ ਲੱਗੇ ਕਿ ਅਰ ਚੀਨਤ ਨਹੀਂ ਸੰਤ, ਕਹਿਣ ਲੱਗੇ ਕਿ ਪਛਾਣ ਆਈ ਨਹੀਂ ਕਿ ਪ੍ਰਮਾਤਮਾ ਦੇ ਨਾਮ ਜਪਣ ਵਾਲਿਆਂ ਦੀ, ਸੰਤ ਜਨਾਂ ਦੀ, ਤੇ ਕਹਿ ਰਿਹਾ ਕਿ ਮੈਂ ਰੱਬ ਨੂੰ ਲੱਭ ਰਿਹਾ। ਅਗਲਾ ਬਚਨ ਹੈ, ਕਹਿ ਨਾਮਾ ਕਿਉ ਪਾਈਐ। ਇਹ ਜਿਹੜਾ ਸ਼ਲੋਕ ਹੈ ਭਗਤ ਨਾਮਦੇਵ ਜੀ ਦਾ ਹੈ, ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੇ ਵਿੱਚ ਦਰਜ। ਨਾਮਦੇਵ ਜੀ ਕਹਿਣ ਲੱਗੇ ਕਹਿ ਨਾਮਾ ਕਿਉ ਪਾਈਐ, ਇਦਾਂ ਕਿੱਦਾਂ ਲੱਭੇਗਾ?
ਬਿਨ ਭਗਤੈ ਭਗਵੰਤ, ਬਿਨਾ ਭਗਤੀ ਕਰਨ ਵਾਲਿਆਂ ਦੀ ਸੰਗਤ ਤੋਂ ਬਿਨਾ ਭਗਵੰਤ ਪ੍ਰਮਾਤਮਾ ਲੱਭ ਹੀ ਨਹੀਂ ਸਕਦਾ। ਜਿੰਨਾ ਚਿਰ ਸਤ ਸੰਗਤ ਵਿੱਚ ਨਹੀਂ ਬੈਠਦਾ ਮਨੁੱਖ ਆਣ ਕੇ, ਨਾਮ ਜਪਣ ਵਾਲਿਆਂ ਵਿੱਚ ਨਹੀਂ ਬੈਠਦਾ, ਉਹਨਾਂ ਨੂੰ ਵੇਖ ਕੇ ਉਸ ਦੇ ਉੱਪਰ ਵੀ ਰੰਗ ਚੜ੍ਹੇਗਾ ਤੇ ਚੇਤੇ ਰੱਖਣਾ, ਫਿਰ ਕਹਿਣ ਲੱਗੇ ਕਿ ਉਸ ਪਰਮਾਤਮਾ ਦੇ ਦੱਸੇ ਮਾਰਗ ਤੇ ਵੀ ਮਨੁੱਖ ਚੱਲੇਗਾ। ਅਗਲਾ ਸ਼ਲੋਕ ਹੈ ਜੀ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ ਸਤ ਭਾਖੈ ਰਵਿਦਾਸ। ਪਾਵਨ ਸ਼ਲੋਕ ਭਗਤ ਰਵਿਦਾਸ ਜੀ ਦਾ ਹੈ, ਹੈ ਕਬੀਰ ਸਾਹਿਬ ਦੇ ਸ਼ਲੋਕਾਂ ਦੇ ਵਿੱਚ ਹੀ। ਕਹਿਣ ਲੱਗੇ ਭਗਤ ਰਵਿਦਾਸ ਜੀ, ਹਰ ਸੋ ਹੀਰਾ ਛਾਡ ਕੇ ਕਰੈ ਆਨ ਕੀ ਆਸ। ਕਹਿਣ ਲੱਗੇ ਪਰਮਾਤਮਾ ਦੇ ਨਾਮ ਰੂਪੀ ਹੀਰੇ ਨੂੰ ਛੱਡ ਕੇ ਤੇ ਰੱਬ ਦੀ ਆਸ, ਆਨ ਕੀ ਆਸ, ਕਹਿਣ ਲੱਗੇ ਹੋਰਾਂ ਤੇ ਆਸ ਲਾਈ ਹੈ। ਸਾਰੇ ਸੁੱਖ ਜਿਹੜੇ ਨੇ ਪ੍ਰਭੂ ਦੇ ਸਿਮਰਨ ਵਿੱਚ ਹਨ, ਪਰ ਜੋ ਮਨੁੱਖ ਪਰਮਾਤਮਾ ਦਾ ਨਾਮ ਰੂਪੀ ਹੀਰਾ ਛੱਡ ਕੇ ਤੇ ਦੁਨਿਆਵੀ ਪਦਾਰਥਾਂ ਚੋਂ, ਇਹਨਾਂ ਵਿੱਚੋਂ ਸੁੱਖ ਭਾਲਦਾ ਹੈ ਨਾ, ਸੁੱਖਾਂ ਦੀ ਆਸ ਰੱਖਦੇ ਹਨ, ਕਹਿਣ ਲੱਗੇ ਉਹਨਾਂ ਦੀ ਹਾਲਤ ਬੜੀ ਮਾੜੀ ਹੁੰਦੀ ਹੈ। ਪਰਮਾਤਮਾ ਤੋਂ ਬਿਨਾਂ ਦੁਨਿਆਵੀ ਪਦਾਰਥਾਂ ਚੋਂ ਸੁੱਖ ਲੱਭਣੇ, ਦੁਨਿਆਵੀ ਲੋਕਾਂ ਚੋਂ ਸੁੱਖ ਲੱਭਣੇ, ਇਹਨਾਂ ਚੀਜ਼ਾਂ ਦੇ ਵਿੱਚੋਂ, ਇਸ ਦੁਨੀਆ ਦੇ ਵਿੱਚੋਂ ਸੁੱਖ ਲੱਭਣਾ, ਕਹਿਣ ਲੱਗੇ ਦੁਨੀਆ 'ਚੋਂ ਸੁੱਖ ਨਹੀਂ ਲੱਭ ਸਕਦਾ। ਦੁਖੀ ਰਾਜੇ ਰਾਣੇ ਵੀ ਨੇ ਜੀ। ਚਲੋ ਆਪਾਂ ਕਹਿ ਦਿੰਦੇ ਹਾਂ ਜੀ ਸਾਡੇ ਕੋਲ ਪੈਸੇ ਘੱਟ ਨੇ, ਥੋੜ੍ਹੇ ਨੇ, ਐ ਨਹੀਂ। ਚੇਤੇ ਰੱਖਣਾ, ਜਿਨ੍ਹਾਂ ਦੇ ਕੋਲ ਅੰਤ ਹੀ ਕੋਈ ਨਹੀਂ ਨਾ, ਦੁਖੀ ਉਹ ਵੀ ਬੜੇ ਨੇ। ਗੁਰਬਾਣੀ ਵਿੱਚ ਬਚਨ ਹੈ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਹੜੇ ਰੋਗ ਉਹਨਾਂ ਨੂੰ ਲੱਗੇ ਨੇ, ਉਹ ਗਰੀਬਾਂ ਦੀਆਂ ਬਿਮਾਰੀਆਂ ਗਰੀਬਾਂ ਨੂੰ ਲੱਗੀਆਂ ਨੇ, ਅਮੀਰਾਂ ਦੀਆਂ ਬਿਮਾਰੀਆਂ, ਉਹਨਾਂ ਦੀਆਂ ਬਿਮਾਰੀਆਂ ਵੱਡੀਆਂ ਨੇ, ਉਹਨਾਂ ਨੂੰ ਰੋਗ ਵੀ ਵੱਡੇ ਲੱਗਦੇ ਨੇ। ਚੇਤੇ ਰੱਖਣਾ, ਗਰੀਬ ਬੰਦੇ ਦਾ ਨੁਕਸਾਨ ਹੋ ਜਾਏਗਾ 5000 ਦਾ, 10,000 ਦਾ, 20,000 ਦਾ, ਹੱਦ ਲੱਖ ਰੁਪਏ ਦਾ, ਉਹਨਾਂ ਦੇ ਤੇ ਨੁਕਸਾਨ ਵੀ ਫਿਰ ਕਰੋੜਾਂ 'ਚ ਹੀ ਹੁੰਦੇ ਨੇ, ਜਿਹੜੇ ਕਰੋੜਾਂ ਦੀਆਂ ਖੇਡਾਂ ਖੇਡਦੇ ਨੇ। ਫਿਰ ਉਹ ਜੇ ਇੱਕ ਪਾਸੇ ਕਰੋੜ ਰੁਪਈਆ ਕਮਾਉਣ ਦੀ ਖੁਸ਼ੀ ਹੈ ਤੇ ਦੂਜੇ ਪਾਸੇ ਕਰੋੜ ਰੁਪਈਆ ਕਮਾਉਣ ਦੀ ਗਮੀ ਵੀ ਬਹੁਤ ਵੱਡੀ ਪੈ ਜਾਂਦੀ ਹੈ। ਇਹ ਸਾਡੇ ਸੋਚ ਹੈ ਵੀ ਸ਼ਾਇਦ, ਕਿਉਂਕਿ ਹਰ ਬੰਦੇ ਨੂੰ ਦੂਜਾ ਬੰਦਾ ਸੁਖੀ ਲੱਗਦਾ, ਕਹਿੰਦਾ ਵੀ ਇਹ ਫਲਾਣਾ ਬੰਦਾ ਤੇ ਬਹੁਤ ਜਿਹੜਾ ਆਨੰਦ ਲੈ ਰਿਹਾ ਹੈ, ਪਰ ਹੈ ਸਾਰਿਆਂ ਦੀ ਵਹਿਮ, ਆਨੰਦ ਨੂੰਦ ਇੱਥੇ ਕੋਈ ਨਹੀਂ ਲੈ ਰਿਹਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਸੁਖਮਨੀ ਸਾਹਿਬ 'ਚ ਆਪਾਂ ਨਿੱਤ ਤਾਂ ਪੜ੍ਹਦੇ ਹਾਂ।
ਕਹਿਣ ਲੱਗੇ ਤਾਂ ਦੁਨੀਆ ਦਾ ਰਾਜਾ ਵੀ ਜੇ ਕਿਸੇ ਨੂੰ ਰਾਜ ਵੀ ਦੇ ਦਈਏ, ਸੁਖੀ ਤਾਂ ਵੀ ਨਹੀਂ ਉਹਨੇ ਹੋਣਾ। ਫਿਰ ਸੁਖੀ ਕੌਣ ਹੋਏਗਾ ਜੀ? ਹਰ ਕਾ ਨਾਮ ਜਪਤ ਹੋਏ ਸੁਖੀਆ। ਸੁਖੀ ਉਹ ਹੈ ਜਿਹੜਾ ਰੱਬ ਰੱਬ ਕਰੀ ਜਾਂਦਾ ਹੈ। ਆ ਜਿਹੜਾ ਸ਼ਲੋਕ ਹੈ ਨਾ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਇਹਦੇ ਪਿੱਛੇ ਇੱਕ ਛੋਟੀ ਜਿਹੀ ਸਾਖੀ ਹੈ। ਚਲੋ ਮੈਂ ਟੂਕ ਮਾਤਰ। ਇੱਕ ਵਾਰੀ ਭਗਤ ਰਵਿਦਾਸ ਜੀ ਦੀ ਕਹਿਣ ਲੱਗੇ ਕੁੱਲੀ ਦੇ ਵਿੱਚ ਨਾ ਕੋਈ ਸਾਧੂ ਮਹਾਤਮਾ ਆਏ। ਉਹਨਾਂ ਨੇ ਵੇਖਿਆ ਵੀ ਬੰਦਾ ਨਾਮ ਬਹੁਤ ਭਿੱਜ ਕੇ ਜਪਦਾ, ਅੰਦਰੋਂ ਜੁੜ ਕੇ, ਅੱਤ ਦਾ ਗਰੀਬ ਹੈ, ਕੁੱਲੀ ਪਾਈ ਹੈ ਕਾਨਿਆਂ ਦੀ, ਕੋਈ ਛੋਟੀ ਜਾਤੀ ਨਾਲ ਉਦੋਂ ਕਹਿੰਦੇ ਸੀ ਕਿ ਸੰਬੰਧ ਰੱਖਦੇ ਰਵਿਦਾਸੀ, ਰਵਿਦਾਸੀਏ ਕਹਿੰਦੇ, ਚਮਿਆਰ ਜਾਤੀ ਕਹਿੰਦੇ ਆਪਾਂ। ਚਲੋ ਰਵਿਦਾਸ ਤੋਂ ਬਾਅਦ ਇਸ ਜਾਤੀ ਨੂੰ ਫਿਰ ਰਵਿਦਾਸੀਆ ਕਹਿਣ ਲੱਗ ਗਏ। ਚਮੜੇ ਦਾ ਕੰਮ ਕਰਨ ਵਾਲੇ ਨੂੰ ਚਮਿਆਰ ਕਹਿੰਦੇ ਨੇ। ਕਹਿਣ ਲੱਗੇ ਕਿ ਬੜਾ ਨਾਮ ਜਪਦੇ, ਉਹਨਾਂ ਨੇ ਆਖਿਆ ਇਹਦੀ ਗਰੀਬੀ ਦੂਰ ਕਰੀਏ। ਉਹਨਾਂ ਕੋਲ ਇੱਕ ਹੀਰਾ ਸੀ। ਉਹਨਾਂ ਨੇ ਕੀ ਕੀਤਾ, ਉਹ ਪੋਟਲੀ ਨਾ ਉਹਨੂੰ ਕਹਿਣ ਲੱਗੇ ਸਿੱਧੀ ਫੜਾਈ ਤਾਂ ਇਹਨੇ ਉਸ ਚੀਜ਼ ਨੂੰ ਲੈਣਾ ਨਹੀਂ। ਉਹ ਕਹਿਣ ਲੱਗੇ ਕਿ ਰਵਿਦਾਸ ਨੂੰ ਕਹਿਣ ਲੱਗੇ, ਅਸੀਂ ਥੋੜ੍ਹੀ ਜਿਹੀ ਤੁਹਾਡੇ ਵਾਸਤੇ ਕੋਈ ਸੇਵਾ ਲੈ ਕੇ ਆਏ ਆ, ਇਹ ਕਿੱਥੇ ਰੱਖੀਏ? ਉਹ ਕਹਿਣ ਲੱਗੇ ਆ ਸਾਹਮਣੇ ਟੰਗ ਦਿਓ। ਉਹ ਕੁੱਲੀ ਦੀ ਉਹਨਾਂ ਨੇ ਇੱਕ ਨੁੱਕਰ ਤੇ ਚਲੋ ਕੋਈ ਡੰਡੇ ਨਾਲ ਬੰਨ੍ਹ ਦਿੱਤੀ। ਕਈ ਸਾਲਾਂ ਬਾਅਦ ਮੁੜੇ, ਕੁੱਲੀ ਫੇਰ ਉੱਥੇ ਦੀ ਉੱਥੇ। ਉਹਨਾਂ ਨੇ ਸੋਚਿਆ ਕਮਾਲ, ਇਹ ਤਾਂ ਹੀਰਾ ਵੇਚ ਕੇ ਇਹਨੂੰ ਤੇ ਭਾਵੇਂ ਮਹਿਲ ਬਣਾ ਲੈਂਦਾ। ਉਹਨਾਂ ਨੇ ਫਿਰ ਤੋਂ ਉਹਨੂੰ ਪੁੱਛਿਆ, ਕਹਿਣ ਲੱਗੇ ਭਾਈ ਤੈਨੂੰ ਇੱਕ ਪੋਟਲੀ ਦੇ ਕੇ ਗਏ ਸੀ। ਉਹ ਕਹਿਣ ਲੱਗੇ ਜੀ ਦੇਖ ਲਓ, ਜਿੱਥੇ ਬੰਨ੍ਹ ਕੇ ਗਏ ਹੋਗੇ ਉੱਥੇ ਹੀ ਹੋਏਗੀ। ਉਹਨਾਂ ਨੇ ਜਦੋਂ ਖੋਲ੍ਹ ਕੇ ਪੋਟਲੀ ਨੂੰ ਵੇਖਿਆ, ਉਹ ਹੀਰਾ ਉੱਦਾਂ ਹੀ ਪਿਆ। ਉਹ ਰਵਿਦਾਸ ਨੂੰ ਕਹਿਣ ਲੱਗੇ ਕਮਾਲ ਹੋ ਗਈ, ਤੈਨੂੰ ਅਸੀਂ ਇੰਨੀ ਕੀਮਤੀ ਚੀਜ਼ ਦੇ ਕੇ ਗਏ, ਤੇਰੀ ਤਾਂ ਗਰੀਬੀ ਚੱਕੀ ਜਾਣੀ ਚਾਹੀਦੀ ਸੀ, ਤੂੰ ਇਸ ਹੀਰੇ ਦੀ ਵਰਤੋਂ ਕਿਉਂ ਨਹੀਂ ਕੀਤੀ? ਤੇ ਰਵਿਦਾਸ ਜੀ ਕਹਿਣ ਲੱਗੇ ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਕਹਿਣ ਲੱਗੇ ਮੈਂ ਪਰਮਾਤਮਾ ਦੇ ਨਾਮ ਰੂਪੀ ਹੀਰੇ ਨੂੰ ਛੱਡ ਕੇ ਤੇ ਇਹਨਾਂ ਹੀਰਿਆਂ ਤੇ ਹੁਣ ਆਸ ਰੱਖਾਂ ਵੀ ਆਹ ਮੈਨੂੰ ਸੁੱਖ ਦੇਣਗੇ। ਜੇ ਰੱਬ ਦੇ ਨਾਮ ਵਿੱਚ ਸੁੱਖ ਨਹੀਂ ਤੇ ਮੈਨੂੰ ਇਹਨਾਂ ਨੇ ਵੀ ਸੁੱਖ ਨਹੀਂ ਦੇਣਾ। ਅਗਲਾ ਬਚਨ ਕਹਿਣ ਲੱਗੇ ਜਿਹੜਾ ਮਨੁੱਖ ਉਸ ਪਰਮਾਤਮਾ ਦੇ ਹੀਰੇ ਰੂਪੀ ਨਾਮ ਦੀ ਆਸ ਨੂੰ ਛੱਡ ਕੇ ਤੇ ਦੁਨੀਆ ਦੇ ਵਿੱਚੋਂ ਸੁੱਖ ਲੱਭਦਾ ਹੈ ਨਾ, ਉਹ ਪਤਾ ਕੀ ਬਣਦਾ ਹੈ ਉਹਦੇ ਨਾਲ? ਤੇ ਨਰ ਦੋਜਕ ਜਾਹਿੰਗੇ। ਦੋਜਕ ਕਹਿੰਦੇ ਨੇ ਨਰਕਾਂ ਨੂੰ। ਕਹਿਣ ਲੱਗੇ ਉਹ ਬੰਦੇ ਨਰਕਾਂ 'ਚ ਜਾਂਦੇ ਨੇ, ਉਹ ਜਿਉਂਦੇ ਜੀ ਨਰਕ ਭੋਗਦੇ ਨੇ। ਸੱਤ ਭਾਖੈ ਰਵਿਦਾਸ, ਕਹਿਣ ਲੱਗਾ ਮੈਂ ਸੱਚ ਗੱਲ ਕਹਿਣ ਲੱਗਾ ਵਾਂ, ਗੱਲ ਸੱਚੀ, ਇਹਦੇ ਵਿੱਚ ਰਤਾ ਭਰ ਝੂਠ ਨਹੀਂ। ਸੱਤ ਭਾਖੈ, ਮੈਂ ਇਹ ਗੱਲ ਬਿਲਕੁਲ ਮੋਹਰ ਲਾ ਕੇ ਪੱਕੇ ਤੌਰ ਤੇ ਕਹਿ ਦੇਣਾ ਚਾਹੁੰਦਾ, ਦੱਸ ਦੇਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਹੜਾ ਮਨੁੱਖ ਦੁਨੀਆ ਦੇ ਪਦਾਰਥਾਂ ਦੇ ਵਿੱਚੋਂ ਸੁੱਖ ਲੱਭਦਾ, ਉਹਨੂੰ ਸੁੱਖ ਨਹੀਂ ਮਿਲਦਾ, ਉਹ ਨਰਕ ਹੀ ਭੋਗਦਾ। ਸੁੱਖ ਕੇਵਲ ਪ੍ਰਮਾਤਮਾ ਦਾ ਨਾਮ ਜਪਣ ਵਿੱਚ। ਇੱਕ ਆਪਾਂ ਸ਼ਲੋਕ ਨਾਲ ਹੋਰ ਜੋੜ ਲਈਏ, ਫਿਰ ਆਪਾਂ ਸਮਾਪਤੀ ਕਰਾਂਗੇ। ਕਬੀਰ ਜੋ ਗ੍ਰਹਿ ਕਰੇ ਤਾ ਧਰਮ ਕਰ, ਨਹੀਂ ਤਾ ਕਰ ਬੈਰਾਗ।
ਬੈਰਾਗੀ ਬੰਧਨ ਕਰੇ, ਤਾ ਕੋ ਬੜੋ ਅਭਾਗ। ਇਹ ਸ਼ਲੋਕ ਕਬੀਰ ਸਾਹਿਬ ਜੀ ਦਾ। ਕਹਿਣ ਲੱਗੇ, ਹੇ ਕਬੀਰ, ਜੋ ਗ੍ਰਹਿ ਕਰੇ, ਜੇ ਤੂੰ ਘਰ-ਬਾਰ ਵਾਲਾ ਬਣਨਾ ਹੈ, ਘਰ-ਬਾਰ ਬਣਾਉਣਾ ਹੈ, ਘਰੇਲੂ ਜਿਸ ਤਰ੍ਹਾਂ ਪਹਿਲਾਂ ਲੋਕ ਹੁੰਦੇ ਸੀ ਵੀ ਘਰ-ਬਾਰ ਛੱਡ ਕੇ ਭਗਤੀਆਂ ਕਰਨ, ਕੋਈ ਜੰਗਲਾਂ ਨੂੰ ਚਲੇ ਗਿਆ, ਕੋਈ ਪਹਾੜਾਂ ਵੱਲ ਚਲੇ ਗਿਆ, ਕੋਈ ਕਿਸੇ ਪਾਸੇ ਚਲਿਆ ਗਿਆ, ਉਹਨੂੰ ਕਹਿੰਦੇ ਨੇ ਬੈਰਾਗ, ਵੈਰਾਗੀ ਹੋ ਜਾਣਾ, ਸਾਧ ਬਣ ਜਾਣਾ, ਸੰਨਿਆਸੀ ਹੋ ਜਾਣਾ, ਸੰਨਿਆਸ ਲੈ ਲੈਣਾ। ਤੇ ਬੜੇ ਲੋਕ ਉਦੋਂ ਘਰਾਂ 'ਚ ਵੀ ਰਹਿੰਦੇ ਸੀ। ਹੁਣ ਤੇ ਚਲੋ ਸਾਰੇ ਹੀ ਆਪਾਂ ਘਰ, ਹਰ ਇੱਕ ਬੰਦੇ ਨੂੰ ਘਰ ਦੀ ਇੱਕ ਆਪਣੀ ਹੈ ਵੀ ਮੇਰਾ ਘਰ ਹੋਵੇ, ਮੈਂ ਘਰੇ ਜਾਵਾਂ। ਕਹਿਣ ਲੱਗੇ ਜੋ ਗ੍ਰਹਿ ਕਰੇ, ਜੇ ਤੂੰ ਘਰ-ਬਾਰ ਵਾਲਾ ਬਣਨਾ ਹੈ, ਘਰ ਬਣਾਉਣਾ ਹੈ, ਘਰ ਬਣਾ ਕੇ ਗ੍ਰਸਤ ਜੀਵਨ, ਬੱਚੇ ਪਾਲਣੇ ਨੇ, ਫਿਰ ਇੱਕ ਕੰਮ ਕਰੀਂ, ਫਿਰ ਤੂੰ ਘਰ ਬਾਰੀ ਵਾਲਾ ਜਿਹੜਾ ਫਰਜ਼ ਹੈ ਉਹ ਵੀ ਨਿਭਾਈਂ, ਤਾਂ ਧਰਮ ਕਰ। ਕਹਿਣ ਲੱਗੇ ਫਿਰ ਧਰਮ ਦੇ ਕੰਮ ਕਰੀਂ। ਜੇ ਤੂੰ ਘਰ-ਬਾਰ ਬਣਾਉਣਾ ਹੈ ਨਾ, ਘਰੇਲੂ ਗ੍ਰਸਤੀ ਜੀਵਨ ਨੂੰ ਅਪਣਾਉਣਾ ਹੈ, ਤੇ ਇੱਕ ਕੰਮ ਕਰੀਂ, ਤੂੰ ਫਿਰ ਧਰਮ ਦੇ ਕੰਮ ਜ਼ਰੂਰ ਕਰੀਂ, ਨਾਲ ਨਾਲ ਆਪਣੇ ਫਰਜ਼ਾਂ ਨੂੰ ਨਿਭਾਵੀਂ ਤੇ ਆਪਣੇ ਆਪ ਨੂੰ ਵਿਕਾਰਾਂ ਤੋਂ, ਪਾਪਾਂ ਤੋਂ ਬਚਾ ਕੇ ਰੱਖ ਤੇ ਕਿਸੇ ਤੋਂ ਨਫ਼ਰਤ ਨਾ ਕਰੀਂ। ਕਹਿਣ ਲੱਗੇ ਪਰ ਗ੍ਰਸਤ ਵਿੱਚ ਰਹਿ ਕੇ ਜੇ ਤੂੰ ਮਾਇਆ ਵਿੱਚ, ਇਹਦੇ ਵਿੱਚ ਹੀ ਫਸਿਆ ਰਹਿ ਤੇ ਇਸ ਨੂੰ ਤਿਆਗਣਾ ਹੀ ਭਲਾ ਹੈ, ਨਹੀਂ ਤਾਂ ਕਰ ਬੈਰਾਗ। ਜੇਕਰ ਤੂੰ ਕਿਸੇ ਕਾਰੋਬਾਰ ਵਿੱਚ ਪੈ ਕੇ ਉਹਦੇ ਵਿੱਚ ਕਹਿੰਦੇ ਜੀ ਇੰਨੀ ਕੁ ਬੇਈਮਾਨੀ ਤੇ ਇਹਦੇ 'ਚ ਕਰਨੀ ਪੈਣੀ ਹੈ। ਕਈ ਵਾਰੀ ਆਪਾਂ ਵੇਖਦੇ ਨਾ ਵਪਾਰ ਵਗੈਰਾ ਕਰਦੇ ਨੇ, ਉਹਦੇ ਵਿੱਚ ਕੀ ਹੁੰਦਾ ਕਿ ਸਾਲ 2 ਸਾਲ, ਚਲੋ ਦਾਸ ਨੇ ਵੀ ਅੱਜ ਤੋਂ ਬੜੇ ਸਾਲ ਪਹਿਲਾਂ ਗੱਡੀਆਂ ਦੇ ਵਪਾਰ ਦੇ ਵਿੱਚ ਕਿਸੇ ਨੇ ਕਿਹਾ ਵੀ ਬਾਬਾ ਜੀ ਤੁਸੀਂ ਕਰੋ, ਪਰ ਤੁਸੀਂ ਸੱਚ ਜਾਣਨਾ, ਦੋ ਚਾਰ ਕੀ ਸੌਦੇ ਕਰਵਾਏ, ਮੈਨੂੰ ਇਦਾਂ ਲੱਗਿਆ ਵੀ ਕਮਾਲ ਹੋ ਗਈ। ਉਹ ਕਹਿਣ ਲੱਗੇ ਜੀ ਝੂਠ ਬੋਲੇ ਬਿਨਾਂ ਤੇ ਗੱਡੀ ਨਹੀਂ ਵਿਕਣੀ, ਜੇ ਸਾਰਾ ਕੁਝ ਹੀ ਕਹਿ ਦਿੱਤਾ ਵੀ ਇਹਦੇ 'ਚ ਆਹ ਕਮੀ, ਆਹ ਕਮੀ ਹੈ। ਮੈਂ ਕਿਹਾ ਜੀ ਫਿਰ ਇਹ ਤਾਂ ਕੰਮ ਬਹੁਤ ਔਖਾ ਹੈ। ਮੈਂ ਹੱਥ ਬੰਨ੍ਹ ਦਿੱਤੇ ਆ, ਗੁਰੂ ਦੀ ਹਜ਼ੂਰੀ 'ਚ ਬੈਠੇ। ਕਬੀਰ ਸਾਹਿਬ ਜੀ ਕਹਿਣ ਲੱਗੇ ਜਿਹੜਾ ਕੰਮ, ਜਿਹੜੇ ਕਾਰੋਬਾਰ ਦੇ ਵਿੱਚ ਤੈਨੂੰ ਪਾਪ ਕਰਨਾ ਪਵੇ ਨਾ, ਉਹ ਕੰਮ ਛੱਡ ਦੀਂ, ਉਹ ਕੰਮ ਨਾ ਕਰੀਂ। ਪਾਪ ਕਰਨ ਵਾਲਾ ਕੰਮ ਕਿਉਂ ਪੰਡਾਂ ਬੰਨ੍ਹ ਕੇ ਸਿਰ ਤੇ ਲੈ ਕੇ ਜਾਣੀਆਂ ਜੀ? ਜੋ ਗ੍ਰਹਿ ਕਰੇ ਤਾਂ ਧਰਮ ਕਰ, ਜੇ ਤੂੰ ਘਰੇਲੂ ਬਣਨਾ ਤੇ ਧਰਮ ਦੇ ਕੰਮ ਕਰੀਂ, ਨਹੀਂ ਤਾਂ ਕਰ ਬੈਰਾਗ, ਨਹੀਂ ਤਾਂ ਫਿਰ ਛੱਡ ਦੇ, ਬੈਰਾਗੀ ਬਣ ਜਾ। ਅਗਲਾ ਬਚਨ ਕਹਿਣ ਲੱਗੇ ਬੈਰਾਗੀ ਬੰਧਨ ਕਰੈ, ਜਿਹੜਾ ਵੈਰਾਗੀ, ਜੋ ਤਿਆਗੀ ਬਣ ਕੇ ਜੋ ਮਨੁੱਖ ਫਿਰ ਵੀ ਨਾਲ ਨਾਲ ਮਾਇਆ ਦੇ ਜੰਜਾਲ ਨੂੰ ਚੱਕੀ ਫਿਰਦਾ ਹੈ ਨਾ, ਤਾ ਕੋ ਬੜੋ ਅਭਾਗ, ਕਹਿਣ ਲੱਗੇ ਉਹਦੀ ਤਾਂ ਫਿਰ ਜਮਾਂ ਹੀ ਕਹਿਣ ਲੱਗੇ ਕਿ ਭਾਗ ਮਾੜੇ ਨੇ, ਜਿਹੜਾ ਵੈਰਾਗੀ ਬਣਨ ਤੋਂ ਬਾਅਦ ਵੀ, ਤਿਆਗੀ ਸੰਨਿਆਸੀ ਹੋਣ ਤੋਂ ਬਾਅਦ ਵੀ ਨਾਲ ਨਾਲ ਆਪਦੇ ਦਿਮਾਗ ਦੇ ਵਿੱਚ ਚੱਕੀ ਫਿਰਦਾ ਕਿ ਇੰਨਾ ਕੁਝ ਮੇਰੇ ਮਗਰ ਪਿਆ ਅਜੇ, ਉਹ ਮਗਰ ਦੀ ਅਜੇ ਵੀ ਨਾਲ ਹੀ ਆਸ ਚੱਕੀ ਫਿਰਦੇ। ਕਹਿਣ ਲੱਗੇ ਵੀ ਉਹ ਉਸ ਤੋਂ ਮਾੜੇ ਕਰਮ ਕਿਸੇ ਦੇ ਨਹੀਂ। ਕੋਈ ਸੀਗਾ ਕੋਈ ਮਨੁੱਖ, ਉਹ ਸਾਧ ਬਣ ਗਿਆ ਜੀ। ਉਹ ਸਾਧ ਬਣ ਗਿਆ ਤੇ ਉਹ ਜਿੱਥੇ ਜਾਇਆ ਕਰੇ ਉਹਨਾਂ ਨੂੰ ਆਖਿਆ ਕਰੇ ਮੈਂ 100 ਕਿੱਲਾ ਜ਼ਮੀਨ ਛੱਡ ਕੇ ਸਾਧ ਬਣਿਆ। ਉਹ ਜਿੱਥੇ ਜਾਵੇ ਉਹਨੂੰ ਹੀ ਕਿਹਾ ਕਰੇ ਮੈਂ 100 ਕਿੱਲਾ ਛੱਡ ਕੇ ਠੋਕਰ ਮਾਰੀ ਹੈ 100 ਕਿੱਲੇ ਨੂੰ। ਇੱਕ ਦਿਨ ਕੋਈ ਪੂਰਨ ਸਾਧੂ ਮਿਲ ਗਿਆ, ਕਹਿਣ ਲੱਗੇ ਤੂੰ 100 ਕਿੱਲੇ ਨੂੰ ਠੋਕਰ ਮਾਰੀ ਹੈ? ਕਹਿਣ ਲੱਗੇ ਹਾਂ ਮੈਂ ਠੋਕਰ ਮਾਰ ਕੇ ਸਾਧ ਬਣਿਆ। ਕਹਿਣ ਲੱਗੇ ਨਹੀਂ, 100 ਕਿੱਲੇ ਨੂੰ ਤੂੰ ਠੋਕਰ ਮਾਰ ਤਾਂ ਦਿੱਤੀ ਪਰ ਉਹ ਤੇਰੀ ਲੱਤ ਨਾਲ ਚਿੰਬੜ ਗਿਆ। ਜਦੋਂ ਤੂੰ ਠੋਕਰ ਮਾਰਨ ਲੱਗਾ ਨਾ 100 ਕਿੱਲਾ ਤੇਰੀ ਲੱਤ ਨਾਲ ਚਿੰਬੜ ਗਿਆ। ਕਹਿਣ ਲੱਗੇ ਕਿਵੇਂ? ਕਹਿਣ ਲੱਗੇ ਨਾਲ ਨਾਲ ਤੇ ਤੂੰ ਚੱਕੀ ਫਿਰਦਾ ਹੈ, ਹਰੇਕ ਨੂੰ ਤੇ ਦੱਸਦਾ ਫਿਰਦਾ ਹੈ ਵੀ ਮੈਂ ਪਿੱਛੇ 100 ਕਿੱਲਾ ਮੇਰਾ ਪਿਆ ਤੇ ਮੈਂ ਉਹਨੂੰ ਠੋਕਰ ਮਾਰ ਕੇ ਸਾਧ ਬਣਿਆ। ਜਿੱਦਣ ਠੋਕਰ ਮਾਰੀ ਸੀ ਉਹਦੀ ਗੱਲ ਵੀ ਉਦਣ ਹੀ ਛੱਡ ਦੇਣੀ ਚਾਹੀਦੀ ਸੀ। ਤੇ ਜੇ ਤੂੰ ਨਾਲ ਨਾਲ ਚੱਕੀ ਫਿਰਦਾ ਤੇ ਫਿਰ ਇਹਦਾ ਮਤਲਬ ਇਹ ਕਿ ਅਜੇ ਛੱਡਿਆ ਨਹੀਂ। ਉਦਾਂ ਤੂੰ ਦੂਰ ਹੋਇਆ ਪਰ ਛੱਡਿਆ ਨਹੀਂ, ਉਹ ਤੇਰੇ ਹਜੇ ਦਿਮਾਗ ਤੇ ਸਵਾਰੀ ਕਰ ਰਿਹਾ 100 ਕਿੱਲਾ ਤੇਰਾ। ਇੱਥੇ ਕਹਿਣ ਲੱਗੇ ਬੈਰਾਗੀ ਬੰਧਨ ਕਰੇ, ਜੇ ਵੈਰਾਗੀ ਬਣਨ ਤੋਂ ਬਾਅਦ ਵੀ ਬੰਦਾ ਇਹਨਾਂ ਬੰਨਣਾਂ ਦੇ ਵਿੱਚ ਬੱਝਾ ਰਵੇ ਵੀ ਨਹੀਂ ਜੀ ਮੇਰੇ ਮਗਰ ਤਾਂ ਅਜੇ ਬੜਾ ਕੁਛ ਹੈ। ਕਹਿਣ ਲੱਗੇ ਤਾ ਕੋ ਬੜੋ ਅਭਾਗ, ਐਦੂ ਮਾੜੇ ਕਰਮ ਹੀ ਕਿਸੇ ਦੇ ਨਹੀਂ ਹੋ ਸਕਦੇ ਕਿ ਉਹ ਬੰਦਾ ਫੇਰ ਵੀ ਸਿਮਰਨ ਵਿੱਚ ਨਾ ਜੁੜੇ। ਸਤ।